ਜੈ ਮਾਤਾ ਦੀ ਦੋਸਤੋ, ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਇਸ ਟਾਈਮ DPC Punjabi ਤੇ ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਲੈ ਕੇ ਪਹੁੰਚਾ ਅੱਜ ਫੇਰ ਤੁਹਾਨੂੰ ਇੱਕ ਬਹੁਤ ਹੀ ਇਤਿਹਾਸਿਕ ਮੰਦਿਰ ਦੇ ਵਿੱਚ। ਪ੍ਰਾਚੀਨ ਮੰਦਿਰ ਜਿਹੜਾ ਆ, ਕਈ ਹਜ਼ਾਰਾਂ ਸਾਲਾਂ ਤੋਂ ਜਿਹੜਾ ਇਹ ਮੰਦਿਰ ਇੱਥੇ ਸਥਾਪਿਤ ਆ। ਤੁਹਾਨੂੰ ਦੱਸ ਦਈਏ ਕਿ ਰਾਜੇ ਮਹਾਰਾਜਿਆਂ ਦੇ ਟਾਈਮ ਦਾ ਇਹ ਮੰਦਿਰ ਆ। ਇਹ ਮੰਦਿਰ ਨੂੰ ਕਿਲੇ ਵਾਲੀ ਮਾਤਾ ਦੇ ਮੰਦਿਰ ਦੇ ਨਾਲ ਨਾਲ ਜਾਣਿਆ ਜਾਂਦਾ ਆ। ਸ਼ਾਹਪੁਰ ਕੰਡੀ ਪਠਾਨਕੋਟ ਅ, ਦੇ ਵਿੱਚ ਸਥਿਤ ਆ। ਤੁਹਾਨੂੰ ਦੱਸ ਦਈਏ ਕਿ ਰਾਵੀ ਦੇ ਕੰਢੇ ਦੇ ਉੱਤੇ ਇਹ ਬਹੁਤ ਹੀ ਖੂਬਸੂਰਤ ਮੰਦਿਰ ਜੋ ਬਣਿਆ ਹੋਇਆ ਹੈ, ਇਹ ਕਿਲੇ ਵਾਲੀ ਮਾਤਾ ਦੇ ਨਾਂ ਦੇ ਨਾਲ ਹੀ ਜਾਣਿਆ ਜਾਂਦਾ ਹੈ ਤੇ ਬਹੁਤ ਹੀ ਵਧੀਆ ਚੌਗਿਰਦਾ, ਬਹੁਤ ਹੀ ਖੂਬਸੂਰਤ ਤੇ ਸ਼ਾਂਤਮਈ ਮਾਹੌਲ ਦੇ ਵਿੱਚ ਇਹ ਮੰਦਿਰ ਹੈ। ਅੱਜ ਤੁਹਾਨੂੰ ਅਸੀਂ ਕਿਲੇ ਵਾਲੀ ਮਾਤਾ ਦੇ ਦਰਸ਼ਨ ਕਰਵਾਵਾਂਗੇ, ਨਾਲ ਦੀ ਨਾਲ ਜਿਹੜਾ ਆ ਉਹ ਥੋੜੇ ਜਿਹੇ ਛੋਟੇ ਜਿਹੇ ਇਤਿਹਾਸ ਦੇ ਉੱਤੇ ਵੀ ਚਾਨਣਾ ਪਾਉਣ ਦੀ ਕੋਸ਼ਿਸ਼ ਕਰਾਂਗੇ ਵੀ ਇੱਥੋਂ ਦਾ ਇਤਿਹਾਸ ਕੀ ਹੈ ਤੇ ਨਾਲ ਦੀ ਨਾਲ ਤੁਹਾਨੂੰ ਜਿਹੜੇ ਆ ਉਹ ਦਰਸ਼ਨ ਵੀ ਕਰਵਾਉਂਦੇ। ਤੇ ਆਓ ਚੱਲਦੇ ਹਾਂ ਮਹਾਮਾਈ ਦੇ ਦਰਸ਼ਨਾਂ ਵਾਸਤੇ। ਤੇ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਵੱਖ-ਵੱਖ ਹਿਸਟੋਰੀਕਲ ਪਲੇਸਿਸ ਦੇ ਉੱਤੇ ਜਾ ਕੇ ਤੁਹਾਨੂੰ ਜਿਹੜੇ ਆ ਉਹ ਦਰਸ਼ਨ ਕਰਵਾਉਂਦੇ ਹਾਂ ਤੇ ਇਸ ਟਾਈਮ ਅਸੀਂ ਪਹੁੰਚੇ ਹੋਏ ਹਾਂ ਕਿਲੇ ਵਾਲੀ ਮਾਤਾ ਦੇ ਦਰਬਾਰ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਬਹੁਤ ਹੀ ਇਤਿਹਾਸਕ ਤੇ ਪ੍ਰਾਚੀਨ ਮੰਦਿਰ ਆ ਤੇ ਇਸ ਮੰਦਿਰ ਦੇ ਵਿੱਚ ਹੀ ਜਿਹੜਾ ਆ ਉਹ ਅਸੀਂ ਤੁਹਾਨੂੰ ਜਿਹੜੇ ਆ ਦਰਸ਼ਨ ਕਰਵਾਉਣ ਦੇ ਲਈ ਪਹੁੰਚੇ ਆ। ਤੇ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਹੀ ਖੂਬਸੂਰਤ ਜਿਹੜਾ ਆ ਇਹ ਮੰਦਿਰ ਤੇ ਕਿਲੇ ਦੇ ਵਿੱਚ ਜਿਹੜਾ ਆ ਇਹ ਮੰਦਿਰ ਆ, ਪੁਰਾਣਾ ਕਿਲਾ ਅ, ਦੱਸਿਆ ਜਾਂਦਾ ਹੈ। ਕਹਿੰਦੇ ਨੇ ਕਿ ਸ਼ਾਹਪੁਰ ਕੰਡੀ ਦਾ ਇਹ ਕਿਲਾ ਜਿਹੜਾ ਆ ਸ਼ਾਹਜਹਾਂ ਦੇ ਟਾਈਮ ਤੇ ਕਿਤੇ ਇਹ ਕਿਲਾ ਬਣਿਆ ਹੋਇਆ ਹੈ, ਕਿਉਂਕਿ ਨੂਰਪੁਰ ਤੇ ਕਾਂਗੜੇ ਦੇ ਕਿਲਿਆਂ ਨੂੰ ਬਚਾਉਣ ਵਾਸਤੇ, ਉਹਨਾਂ ਦੀ ਸੁਰੱਖਿਆ ਕਰਨ ਵਾਸਤੇ ਇਸ ਕਿਲੇ ਨੂੰ ਬਣਾਇਆ ਤੇ ਇਸ ਕਿਲੇ ਨੂੰ ਜਿਹੜਾ ਆ ਸਥਾਪਿਤ ਕੀਤਾ ਗਿਆ। ਉਸ ਤੋਂ ਬਾਅਦ ਰਾਜੇ ਮਹਾਰਾਜੇ ਤਾਂ ਨਹੀਂ ਰਹੇ, ਪਰ ਮਹਾਮਾਈ ਨੇ ਇੱਥੇ ਜਿਹੜਾ ਆ ਉਹ ਆਪਣਾ ਡੇਰਾ ਬਣਾਇਆ। ਮਹਾਮਾਈ ਦਾ ਜਿਹੜਾ ਇਹ ਦਰਬਾਰ ਆ, ਬਹੁਤ ਹੀ ਖੂਬਸੂਰਤ ਦਰਬਾਰ ਆ। ਉਸ ਸਮੇਂ ਦੇ ਵਿੱਚ ਹੀ ਜਿਹੜਾ ਆ ਇੱਥੇ ਮਹਾਮਾਈ ਦੀ ਪਿੰਡੀ ਜਿਹੜੀ ਹੈ ਉਹ ਹੈ ਤੇ ਉਸ ਸਮੇਂ ਤੋਂ ਹੀ ਮਹਾਮਾਈ ਦੇ ਜਿਹੜੇ ਆ ਇੱਥੇ ਦਰਸ਼ਨ ਦਿਦਾਰੇ ਜਿਹੜਾ ਲਗਾਤਾਰ ਸੰਗਤਾਂ ਜਿਹੜੀਆਂ ਅ, ਕਰਦੀਆਂ ਰਹਿੰਦੀਆਂ ਤੇ ਅਸੀਂ ਵੀ ਤੁਹਾਨੂੰ ਜਿਹੜੇ ਆ ਉਹ ਦਰਸ਼ਨ ਕਰਵਾਉਂਦੇ ਆ। ਤੇ ਦੋਸਤੋ, ਇਸ ਟਾਈਮ ਅਸੀਂ ਜਿਹੜਾ ਆ ਕਿਲੇ ਦੇ ਅੰਦਰ ਜਿਹੜਾ ਆ ਦਾਖਲ ਹੋ ਗਏ ਆ ਤੇ ਇਸ ਟਾਈਮ ਤੁਹਾਨੂੰ ਕਿਲੇ ਦੇ ਅੰਦਰ ਜਿਹੜੇ ਮਹਾਮਾਈ ਦੇ ਦਰਬਾਰ ਦੇ ਜਿਹੜੇ ਆ ਉਹ ਦਰਸ਼ਨ ਕਰਵਾਉਂਦੇ ਆ ਤੇ ਆਓ ਦਰਸ਼ਨ ਕਰਦੇ ਆ। ਨਾਲ ਦੀ ਨਾਲ ਜਿਹੜਾ ਆ ਇੱਥੋਂ ਦੇ ਮੁੱਖ ਸੇਵਾਦਾਰਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਤੇ ਦੋਸਤੋ, ਜਿਵੇਂ ਹੀ ਅਸੀਂ ਮਹਾਮਾਈ ਦੇ ਦਰਬਾਰ ਦੇ ਅੰਦਰ ਦਾਖਲ ਹੁੰਦੇ ਆ ਤੇ ਬਹੁਤ ਹੀ ਖੂਬਸੂਰਤ ਇਹਦੇ ਨਾਲ ਜਿਹੜਾ ਆ ਇਹ ਮੰਦਿਰ ਅ, ਬਣਿਆ ਹੋਇਆ ਹੈ। ਬਹੁਤ ਹੀ ਪ੍ਰਾਚੀਨ ਮੰਦਿਰ, ਇੱਕ ਕਿਲੇ ਦੇ ਵਿੱਚ ਜਿਹੜਾ ਆ ਮੰਦਿਰ ਆ ਤੇ ਤੁਸੀਂ ਮੇਰੇ ਨਾਲ ਇਸ ਟਾਈਮ ਮਹਾਮਾਈ ਦੇ ਜਿਹੜੇ ਆ ਉਹ ਦਰਸ਼ਨ ਕਰ ਸਕਦੇ ਹੋ ਤੇ ਬਹੁਤ ਹੀ ਖੂਬਸੂਰਤ ਪਿੰਡੀ ਦੇ ਨਾਲ ਮਹਾਮਾਈ ਦੀ ਮੂਰਤੀ ਸਥਾਪਨਾ ਵੀ ਜਿਹੜੀ ਹੈ ਇੱਥੇ ਕੀਤੀ ਹੋਈ ਹੈ। ਜਿਹੜੀ ਪੁਰਾਤਨ ਮੂਰਤੀ ਹੈ ਅਸੀਂ ਉਹਨਾਂ ਦੇ ਵੀ ਜਿਹੜੇ ਆ ਦਰਸ਼ਨ ਤੁਹਾਨੂੰ ਜਿਹੜੇ ਆ ਨਜ਼ਦੀਕ ਤੋਂ ਕਰਾਉਂਦੇ ਆ। ਬਹੁਤ ਹੀ ਖੂਬਸੂਰਤ ਦਰਸ਼ਨ ਤੁਸੀਂ ਮਹਾਮਾਈ ਦੇ ਕਰਦੇ ਪਏ ਹੋ। ਕਿਲੇ ਵਾਲੀ ਮਾਤਾ ਦੇ ਨਾਂ ਦੇ ਨਾਲ ਇਹ ਮਾਤਾ ਰਾਣੀ ਇੱਥੇ ਬਿਰਾਜਮਾਨ ਨੇ ਤੇ ਬਹੁਤ ਸਾਰੀਆਂ ਸੰਗਤਾਂ ਦਾ ਜਿਹੜਾ ਉਧਾਰ ਇੱਥੇ ਰਹਿ ਕੇ ਕਰਦੇ ਨੇ ਤੇ ਦੂਰੋਂ ਦੂਰੋਂ ਜਿਹੜੀਆਂ ਸੰਗਤਾਂ ਨੇ ਇੱਥੇ ਪਹੁੰਚ ਕੇ ਕਿਲੇ ਵਾਲੀ ਮਾਤਾ ਦੇ ਜਿਹੜੇ ਦਰਸ਼ਨ ਦਿਦਾਰੇ ਕਰਦੀਆਂ ਨੇ, ਆਪਣੀਆਂ ਮਨੋਕਾਮਨਾ ਲੈ ਕੇ ਪਹੁੰਚਦੀਆਂ ਨੇ, ਜਿਹੜੀਆਂ ਕਿ ਇਸ ਸੱਚੇ ਦਰਬਾਰ ਤੋਂ ਉੱਤੋਂ ਜਿਹੜੀਆਂ ਨੇ ਉਹ ਸਾਰੀਆਂ ਦੀਆਂ ਸਾਰੀਆਂ ਮਨੋਕਾਮਨਾ ਜਿਹੜੀਆਂ ਨੇ ਪੂਰੀਆਂ ਹੁੰਦੀਆਂ ਨੇ। ਬਹੁਤ ਹੀ ਖੂਬਸੂਰਤ ਮੰਦਿਰ ਤੇ ਬਹੁਤ ਹੀ ਖੂਬਸੂਰਤ ਅ, ਜਿਹੜਾ ਆ ਮਾਹੌਲ ਜਿਹੜਾ ਆ ਇਸ ਮੰਦਿਰ ਦਾ ਅ, ਤੁਸੀਂ ਦੇਖਦੇ ਪਏ ਹੋ। ਤੇ ਮੈਂ ਥੋੜਾ ਜਿਹਾ ਇਸ ਅ, ਕਿਲੇ ਦੇ ਵੀ ਜਿਹੜੇ ਆ ਉਹ ਤੁਹਾਨੂੰ ਦਰਸ਼ਨ ਕਰਾਉਣ ਦੀ ਕੋਸ਼ਿਸ਼ ਕਰਾਂਗਾ ਕਿ ਤੁਸੀਂ ਦੇਖਦੇ ਪਏ ਹੋ ਵੀ ਇਸ ਕਿਲੇ ਨੂੰ ਜਿਹੜਾ ਆ ਅ, ਸੋਹਣਾ ਜਿਹੜਾ ਆ ਦਿੱਖ ਦਿੱਤੀ ਗਈ ਹੋਈ ਹੈ। ਤੁਸੀਂ ਦੇਖਦੇ ਪਏ ਹੋ ਕਿ ਬੜੀ ਅ, ਵਧੀਆ ਖੂਬਸੂਰਤੀ ਦੇ ਨਾਲ ਜਿਹੜਾ ਆ ਇਸ ਮੰਦਿਰ ਦੇ ਉੱਤੇ ਜਿਹੜਾ ਆ ਉਹ ਪੇਂਟਿੰਗਸ ਬਣਾ ਕੇ ਵੀ ਜਿਹੜਾ ਆ ਅ, ਇਸ ਮੰਦਿਰ ਨੂੰ ਹੋਰ ਵੀ ਜ਼ਿਆਦਾ ਖੂਬਸੂਰਤ ਬਣਾਉਣ ਦੀ ਜਿਹੜੀ ਅ, ਕੋਸ਼ਿਸ਼ ਜਿਹੜੀ ਹੈ ਉਹ ਅ, ਇੱਥੋਂ ਦੀ ਸੰਸਥਾ ਵੱਲੋਂ, ਇੱਥੋਂ ਦੇ ਸੰਸਥਾਨ ਵੱਲੋਂ ਕੀਤੀ ਗਈ ਹੈ। ਤੇ ਕਿਲੇ ਦੀਆਂ ਕੰਧਾਂ ਨੂੰ ਤੁਸੀਂ ਆਪ ਹੀ ਦੇਖ ਸਕਦੇ ਹੋ ਵੀ ਕਿੰਨੀਆਂ ਖੂਬਸੂਰਤ ਅਜੇ ਵੀ ਜਿਹੜੀਆਂ ਆ ਉਹ ਪੁਰਾਤਨ ਹੀ ਜਿਹੜੀ ਸਾਰੀ ਦੇਖਿਆ ਇੱਥੇ ਮੌਜੂਦ ਹੈ। ਕਿਤੇ ਥੋੜਾ ਰੈਵਨਿਊ ਕਰਕੇ ਜਿਹੜਾ ਆ ਖੂਬਸੂਰਤੀ ਇਹ ਜਿਹੜੀ ਹੈ ਉਹ ਬਣਾ ਕੇ ਰੱਖੀ ਹੋਈ ਹੈ। ਤੇ ਮਹਾਮਾਈ ਦੇ ਦਰਬਾਰ ਦੇ ਤੁਸੀਂ ਦਰਸ਼ਨ ਕਰਦੇ ਪਏ ਹੋ, ਕਿਲੇ ਵਾਲੀ ਮਾਤਾ ਦੇ ਦਰਸ਼ਨ ਕਰਦੇ ਪਏ ਹੋ। ਤੇ ਮੇਰੇ ਨਾਲ ਇਸ ਟਾਈਮ ਪੰਡਿਤ ਜੀ ਵੀ ਮੌਜੂਦ ਨੇ ਤੇ ਸ- ਇੱਥੋਂ ਕਮੇਟੀ ਦੇ ਪ੍ਰਧਾਨ ਜੀ ਵੀ ਮੌਜੂਦ ਨੇ। ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਦੇ ਹਾਂ ਤੇ ਦਰਬਾਰ ਤੇ ਅਸੀਂ ਪਹੁੰਚ ਚੁੱਕੇ ਹਾਂ ਤੇ ਆਓ ਕਰਦੇ ਹਾਂ ਮਹਾਮਾਈ ਦੇ ਦਰਬਾਰ ਤੇ ਦਰਸ਼ਨ। ਦੋਸਤੋ, ਇਸ ਟਾਈਮ ਅਸੀਂ ਮਹਾਮਾਈ ਦੇ ਚਰਨਾਂ ਦੇ ਵਿੱਚ ਵਿਰਾਜਮਾਨ ਹੋ ਗਏ ਹਾਂ ਤੇ ਮਹਾਮਾਈ ਦੇ ਚਰਨਾਂ ਦੇ ਵਿੱਚ ਨਾਲ ਦੀ ਨਾਲ ਆਸ਼ੀਰਵਾਦ ਲਵਾਂਗੇ ਤੇ ਨਾਲ ਹੀ ਜਿਹੜਾ ਆ ਉਹ ਇੱਥੇ ਜਿਹੜੇ ਮੁੱਖ ਸੇਵਕ ਨੇ, ਜਿਹੜੇ ਇੱਥੇ ਕਮੇਟੀ ਦੇ ਪ੍ਰਧਾਨ ਨੇ, ਇਸ ਟਾਈਮ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ ਤੇ ਜੋ ਵੀ ਜਾਣਕਾਰੀ ਹੈ ਦਰਬਾਰ ਬਾਰੇ ਉਹ ਲੈ ਲੈਂਦੇ ਹਾਂ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਦਰਬਾਰ?
ਪਹਿਲੇ ਤਾਂ ਸਾਰੀ ਸੰਗਤ ਨੂੰ ਜੈ ਮਾਤਾ ਦੀ। ਜਿਹੜਾ ਕਿਲੇ ਵਾਲੀ ਮਾਤਾ ਹੈ ਸ਼ਾਹਪੁਰ ਕੰਡੀ, ਅ, ਪ੍ਰਾਚੀਨ ਮੰਦਿਰ ਬਣਿਆ ਹੋਇਆ ਹੈ। ਇਹ ਜਿਹੜਾ ਮੰਦਿਰ ਹੈ, ਇਹ ਰਾਜੇ ਦੇ ਟਾਈਮ ਦੇ ਵਿੱਚ ਬਣਿਆ ਹੋਇਆ ਹੈ। ਇੱਥੇ ਮੇਰੇ ਪਿਤਾ ਜੀ ਸ਼੍ਰੀ ਸੰਸਾਰੀ ਲਾਲ ਜੀ ਮਹਾਜਨ, ਉਹ ਸੰਨ ਉਨਾਸੀ ਤੋਂ ਇੱਥੇ ਸੇਵਾ ਕਰਦੇ ਆ ਰਹੇ ਨੇ। ਉਹ ਜਿੰਨੇ ਵੀ ਮੰਦਿਰ ਦੇ ਡਿਵੈਲਪਮੈਂਟ ਹੋਈ ਹੈ, ਮਹਾਮਾਈ ਦੀ ਕਿਰਪਾ ਨਾਲ ਉਹਨਾਂ ਦੇ ਹੱਥੋਂ ਨਾਲ ਹੀ ਮਹਾਮਾਈ ਨੇ ਕਰਾਇਆ, ਕਿਰਪਾ ਕੀਤੀ ਹੈ। ਉਹਦੇ ਬਾਅਦ ਉਹਨਾਂ ਦਾ ਸਵਰਗਵਾਸ ਹੋ ਗਿਆ। ਉਹਦੇ ਬਾਅਦ ਮਹਾਮਾਈ ਨੇ ਸਾਨੂੰ ਆਪਣੇ ਚਰਨਾਂ 'ਚ ਲਾ ਲਿਆ। ਇੱਥੇ ਮੰਦ- ਹਰ ਮਹੀਨੇ ਦੇ ਜੇਠੇ ਮੰਗਲਵਾਰ ਇੱਕ ਬੜਾ ਭੰਡਾਰਾ ਹੁੰਦਾ ਹੈ ਔਰ ਇੱਕ ਹਰ ਅਸ਼ਟਮੀ ਨੂੰ ਇੱਕ ਭੰਡਾਰਾ ਹੁੰਦਾ ਹੈ। ਨਵੇਂ ਸਾਲ ਦਾ ਭੰਡਾਰਾ ਹੁੰਦਾ ਹੈ, ਸ਼ਨੀ ਜਯੰਤੀ ਦਾ ਭੰਡਾਰਾ ਹੁੰਦਾ ਹੈ, ਹਨੂੰਮਾਨ ਜਯੰਤੀ ਦਾ ਭੰਡਾਰਾ ਹੁੰਦਾ ਹੈ। ਹੋਰ ਬੜੀ ਬੜੀ ਦੂਰ ਤੋਂ ਦੁਨੀਆ ਆਉਂਦੀ ਹੈ, ਉਹ ਆਪਣੀ ਮਨੋਕਾਮਨਾ ਪੂਰਾ ਹੁੰਦੀਆਂ, ਪੂਰਾ ਹੀ ਕ- ਸੁੱਖਣਾ ਸੁੱਖਦੀਆਂ ਤੇ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਤੇ ਉੱਥੇ ਭੰਡਾਰੇ ਕਰਾਉਂਦੀਆਂ ਨੇ। ਜੋ ਵੀ ਮਹਾਮਾਈ ਦੇ ਦੁਆਰ ਤੇ ਆਉਂਦਾ ਹੈ, ਉਹ ਖਾਲੀ ਨਹੀਂ ਜਾਂਦਾ। ਇਹ ਮਹਾਮਾਈ ਸਾਡੇ ਪੂਰੇ ਇਲਾਕੇ ਦੇ ਵਿੱਚ ਮਾਨਯੋਗ ਹੈ। ਸ਼ਕਤੀ ਪੀਠ ਦੇ ਨਾਂ ਦੇ ਮਾਂ ਕਿਲੇ ਵਾਲੀ ਮਾਂ ਨੂੰ ਜੇ ਇਹ ਜਿਹੜੀ ਮਾਤਾ ਹੈ, ਇਹ ਸ਼ਾਰਦਾ ਨਾਂ ਦੇ ਮਾਂ ਦੇ ਜਾਂਦੇ ਜਾਂਦੀ ਹੈ।
ਅ, ਅ, ਪ੍ਰਧਾਨ ਜੀ, ਜਿਵੇਂ ਕਿ ਮਹਾਮਾਈ ਦਾ ਮੰਦਿਰ ਜਿਹੜਾ ਬੜਾ ਪ੍ਰਾਚੀਨ ਆ, ਕਿੰਨੇ ਕੁ ਸਾਲ ਤੋਂ ਪੁਰਾਣਾ ਹੈ ਲਗਭਗ?
ਇਹ ਤੋਂ ਲਗਭਗ ਜੀ ਰਾਜੇ ਮਾਂ ਕੋਈ ਅੱਠ ਨੌ ਸੌ ਸਾਲ ਤੋਂ ਪੁਰਾਣਾ ਦੱਸਦੇ ਹੈਗੇ ਆ।
ਅੱਠ ਨੌ ਸੌ ਸਾਲ ਤੋਂ ਲਗਭਗ ਪੁਰਾਣਾ ਮੰਦਿਰ ਆ, ਮਤਲਬ ਹਜ਼ਾਰ ਸਾਲ ਹੀ ਲਗਭਗ ਲਗਭਗ ਹੈਗਾ।
ਆ ਚੱਲਦਾ ਮੰਦਿਰ ਚੱਲਦਾ ਪਿਆ। ਆ ਹਜ਼ਾਰ ਸਾਲ ਪੁਰਾਣਾ ਮੰਦਿਰ ਹੈਗਾ। ਹਾਂਜੀ।
ਕਿਉਂਕਿ ਕਿਲੇ ਦੀ ਜਿਹੜੀ ਬਣਾਵਟ ਜਾਂ ਜਾਂ ਕਿਲੇ ਦਾ ਜਿਹੜੀ ਦੇਖਿਆ, ਉੱਥੋਂ ਤੋਂ ਲੱਗਦਾ ਹੀ ਹੈ ਵੀ ਇੰਨੇ ਕੁ ਸਾਲ ਪੁਰਾਣਾ ਹੋ ਸਕਦਾ।
ਇਹ ਕਿਲੇ ਦੇ ਵਿੱਚ ਜੋ ਵੀ ਡਿਵੈਲਪਮੈਂਟ ਹੋਈ ਹੈ, ਕਿਲੇ ਨੂੰ ਅਸੀਂ ਛੇੜਿਆ ਨਹੀਂ ਹੈ। ਅਸੀਂ ਪ੍ਰਾਚੀਨ ਜਿਹੜੀ ਚੀਜ਼ ਹੈ ਉਸ ਨੂੰ ਛੇੜਿਆ ਨਹੀਂ, ਉਹਦੀ ਡਿਵੈਲਪਮੈਂਟ ਕੀਤੀ ਹੈ ਨਵੇਂ ਤਰੀਕੇ ਦੀ ਥੋੜ੍ਹੀ ਥੋੜ੍ਹੀ।
ਤੇ ਜਿਵੇਂ ਕਿ ਸੰਗਤਾਂ ਬਹੁਤ ਜ਼ਿਆਦਾ ਆਉਂਦੀਆਂ ਨੇ ਤੇ ਮਹਾਮਾਈ ਦੇ ਅੱਜ ਤੱਕ ਜਿਹੜੇ ਕੋਈ ਚਮਤਕਾਰ ਤੁਸੀਂ ਦੇਖੇ ਆਪਣੀ ਹੋਸ਼ ਦੇ ਵਿੱਚ, ਉਹਨਾਂ ਤੇ ਥੋੜਾ ਚਾਨਣਾ ਪਾਉਣ ਦੀ ਕੋਸ਼ਿਸ਼।
ਚਮਤਕਾਰ ਇਹੋ ਹੀ ਹੈ ਜੀ, ਜੋ ਵੀ ਇੱਥੇ ਆਉਂਦਾ, ਜੋ ਵੀ ਮੰਗਤ ਮੰਗਦਾ, ਉਹ ਹਮੇਸ਼ਾ ਪੂਰੀ ਹੁੰਦੀ ਹੈ। ਕੋਈ ਮਾਤਾ ਦੇ ਦਰਬਾਰ ਤੋਂ ਖਾਲੀ ਨਹੀਂ ਜਾਂਦਾ।
ਜਿਵੇਂ ਕਿ ਕਹਿੰਦੇ ਨੇ ਵੀ ਮਹਾਮਾਈ ਜਿਹੜੀ ਹੈ ਉਹ ਝੋਲੀਆਂ ਭਰਦੀ ਹੈ।
ਬਿਲਕੁਲ ਝੋਲੀਆਂ ਭਰਦੀ ਹੈ ਜੀ। ਇਸ ਪੂਰੇ ਇਲਾਕੇ ਦੇ ਵਿੱਚ, ਸਾਡੇ ਡਿਸਟ੍ਰਿਕਟ ਪਠਾਨਕੋਟ ਦੇ ਵਿੱਚ ਨੇੜੇ ਤੇੜੇ ਜਿੰਨੇ ਵੀ ਇੱਥੇ ਪਿੰਡ ਹੈਗੇ ਨਾ, ਉਹਨਾਂ ਪਿੰਡਾਂ ਦੀ ਦੁਨੀਆ ਸਭ ਇੱਥੇ ਆਉਂਦੀ ਹੈ, ਮੰਗਲਵਾਰ ਮੱਥਾ ਟੇਕਣ ਆਉਂਦੀ ਹੈ। ਹਰ ਮੰਗਲਵਾਰ, ਹਰ ਮੰਗਲਵਾਰ ਮੱਥਾ ਟੇਕਣ ਆਉਂਦੀ ਹੈ।
ਤੇ ਪੰਜੀ ਡਿਵੈਲਪਮੈਂਟ ਦੇ ਵਿੱਚ ਹੁਣ ਇਸ ਟਾਈਮ ਮਹਾਮਾਈ ਦੇ ਮੰਦਿਰ ਤੋਂ ਇਲਾਵਾ ਬਾਹਰ ਵੀ ਦੇਖਿਆ ਕਿ ਬਹੁਤ ਸਾਰੇ ਮੰਦਿਰ ਜਿਹੜੇ ਆ ਉਹ ਸਥਾਪਿਤ ਕੀਤੇ ਗਏ ਨੇ। ਕਿਹੜੇ ਕਿਹੜੇ ਮੰਦਿਰ ਸਥਾਪਿਤ ਨੇ?
ਇਹ ਦੇਖੋ, ਸਭ ਤੋਂ ਪਹਿਲਾਂ ਸ਼੍ਰੀ ਗਣੇਸ਼ ਭਗਵਾਨ ਦਾ ਜੀ, ਉਹਦੇ ਬਾਅਦ ਹਨੂੰਮਾਨ ਦਾ ਜੀ, ਉਹਦੇ ਬਾਅਦ ਸਾਈਂ ਬਾਬੇ ਦਾ, ਉਹਦੇ ਬਾਅਦ ਲਕਸ਼ਮੀ ਨਾਰਾਇਣ ਦਾ, ਰਾਧਾ ਕ੍ਰਿਸ਼ਨ ਦਾ, ਸ਼ਨੀਦੇਵ ਦਾ, ਸ਼ੰਕਰ ਭਗਵਾਨ ਦਾ, ਰਾਮ ਭਗਵਾਨ ਦਾ, ਕ੍ਰਿਸ਼ਨ ਭਗਵਾਨ ਦਾ, ਮਾਂ ਦੁਰਗਾ ਦਾ ਮੰਦਿਰ ਹੈ, ਸ਼ਾਰਦਾ ਮਾਤਾ ਮੰਦਿਰ ਹੈ। ਸਭ ਮੰਦਿਰ ਤਿਆਰ ਕੀਤੇ ਗਏ ਨੇ।
ਤੇ ਮਹਾਮਾਈ ਦੀ ਸੇਵਾ ਵਾਸਤੇ ਇਸ ਟਾਈਮ ਕਿੰਨੇ ਕੁ ਜਿਹੜੇ ਇੱਥੇ ਸੇਵਾਦਾਰ ਨੇ?
ਸੇਵਾਦਾਰ ਇੱਕ ਕਮੇਟੀ ਬਣੀ ਹੈ ਸਾਡੀ, ਸੇਵਾ ਦਾ ਇੱਥੇ ਕਮੇਟੀ ਬਣੀ ਹੈ ਮੰਦਿਰ ਦੀ, ਤੇ ਇਲਾਕੇ ਦੇ ਸਹਿਯੋਗ ਨਾਲ ਸਾਰੀ ਇਹ ਜੋ ਡਿਵੈਲਪਮੈਂਟ ਹੁੰਦੀ ਹੈ, ਸਾਰੇ ਭਗਤਾਂ ਦੇ ਸਹਿਯੋਗ ਨਾਲ ਹੁੰਦੀ ਹੈ।
ਜਿਹੜੀਆਂ ਸੰਗਤਾਂ ਤੁਹਾਨੂੰ ਦੇਖਦੀਆਂ ਪਈਆਂ ਨੇ, ਕੀ ਕਹਿਣਾ ਚਾਹੋਗੇ?
ਮੈਂ ਸੰਗਤਾਂ ਨੂੰ ਇਹੋ ਕਹਿਣਾ ਚਾਹੁੰਦਾ, ਇੱਥੇ ਆਓ, ਤੁਹਾਨੂੰ ਕੋਈ ਦੁੱਖ ਤਕਲੀਫ ਹੈ, ਮਨੋਂ ਆਪਣੀ ਮਹਾਂਮਾਈ ਦੇ ਮੱਥਾ ਟੇਕੋ, ਆ ਕੇ ਆਪਣੀ ਦੁੱਖ ਤਕਲੀਫਾਂ ਦੂਰ ਕਰਾਓ।
ਜੀ। ਦੋਸਤੋ, ਲਗਾਤਾਰ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ। ਇਸ ਟਾਈਮ ਅਸੀਂ ਬੈਠੇ ਹੋਏ ਹਾਂ ਕਿਲੇ ਵਾਲੀ ਮਾਤਾ ਦੇ ਚਰਨਾਂ ਦੇ ਵਿੱਚ, ਕਿਲੇ ਵਾਲੀ ਮਾਤਾ ਦੇ ਚਰਨਾਂ ਦੇ ਵਿੱਚ ਵਿਰਾਜਮਾਨ ਹੈ ਇਸ ਟਾਈਮ ਅਸੀਂ, ਤੇ ਉਹਨਾਂ ਦੇ ਕੋਲੋਂ ਜਿਹੜਾ ਹਾਜ਼ਰੀ ਭਰਨ ਵਾਸਤੇ ਆਏ ਸੀ ਤੇ ਸੋਚਿਆ ਕਿ ਅਸੀਂ ਤੁਹਾਨੂੰ ਵੀ ਜਿਹੜੇ ਆ ਮਾਤਾ ਜੀ ਦੇ ਦਰਸ਼ਨ ਕਰਵਾ ਦਈਏ। ਤੁਹਾਨੂੰ ਇਹ ਦੱਸ ਦਈਏ ਕਿ ਇਹ ਇੱਕ ਸ਼ਕਤੀ ਪੀਠ ਹੀ ਹੈ ਤੇ ਬਹੁਤ ਹੀ ਪੁਰਾਤਨ ਹੈ, ਕੋਈ ਅੱਜ ਦਾ ਨਹੀਂ। ਜਿਵੇਂ ਕਿ ਪੰਡਿਤ ਜੀ ਉਹਨਾਂ ਨੇ ਕਿਹਾ ਵੀ ਅੱਠ ਨੌ ਸੌ ਸਾਲ, ਕਹਿਣ ਤੋਂ ਭਾਵ ਵੀ ਹਜ਼ਾਰਾਂ ਸਾਲਾਂ ਪਹਿਲਾਂ ਦਾ ਜਿਹੜਾ ਇਹ ਮੰਦਿਰ ਆ, ਕਿਉਂਕਿ ਇਹਨਾਂ ਦੀ ਹੋਸ਼ ਦੇ ਵਿੱਚ ਅੱਜ ਦੀ ਗੱਲ ਜੇ ਕਰੀਏ ਤੇ ਅੱਜ ਦੀ ਗੱਲ ਨਹੀਂ, ਇਹ ਬਹੁਤ ਜ਼ਿਆਦਾ ਪੁਰਾਤਨ ਗੱਲ ਆ। ਜੇਕਰ ਆਪਾਂ ਇਹ 'ਤੇ ਟਿੱਪਣੀ ਕਰੀਏ ਵੀ ਇਹ ਨੌ ਸੌ ਸਾਲ ਜਾਂ ਅੱਠ ਸੌ ਸਾਲ, ਹੋ ਸਕਦਾ ਕਿ ਇਹ ਹਜ਼ਾਰਾਂ ਸਾਲ ਪੁਰਾਣਾ ਹੋਵੇ, ਕਿਉਂਕਿ ਸਾਨੂੰ ਵੀ ਇਹਦੇ ਬਾਰੇ ਜ਼ਿਆਦਾ ਨੌਲੇਜ ਨਹੀਂ ਆ ਤੇ ਇਤਿਹਾਸ ਕਈ ਵਾਰੀ ਜਿਹੜਾ ਆ ਬਹੁਤ ਜ਼ਿਆਦਾ ਦੱਬਿਆ ਵੀ ਜਾਂਦਾ ਆ। ਕੋਈ ਗਲਤੀ ਹੋ ਗਈ ਹੋਵੇ, ਉਹਦੇ ਵਾਸਤੇ ਮਾਫੀ ਚਾਹੁੰਦੇ ਆ। ਜੇਕਰ ਤੁਸੀਂ ਜਾਂ ਤੁਹਾਡੇ ਵੱਡੇ ਵਡੇਰਿਆਂ ਨੇ ਇਸ ਮਾਤਾ ਦੇ ਦਰਬਾਰ ਬਾਰੇ ਕੋਈ ਗੱਲਬਾਤ ਤੁਹਾਡੇ ਨਾਲ ਕੀਤੀ ਹੋਈ ਹੈ, ਤੁਹਾਨੂੰ ਲੱਗਦਾ ਵੀ ਇਹ ਗੱਲਬਾਤ ਇੱਥੇ ਦੀ ਹੈ, ਤੇ ਉਹ ਤੁਸੀਂ ਕਮੈਂਟ ਦੇ ਵਿੱਚ ਕਰਕੇ ਸਾਨੂੰ ਵੀ ਦੱਸ ਸਕਦੇ ਹੋ, ਸੰਗਤ ਨੂੰ ਵੀ ਜਿਹੜਾ ਹੈ ਜਾਗਰੂਕ ਕਰ ਸਕਦੇ ਹੋ ਵੀ ਮਹਾਮਾਈ ਦੇ ਇਤਿਹਾਸ ਬਾਰੇ ਆਹ ਗੱਲਬਾਤ ਜੁੜੀ ਹੋਈ ਹੈ। ਬਾਕੀ ਸੰਗਤਾਂ ਆਉਂਦੀਆਂ ਨੇ, ਹਰ ਤਰ੍ਹਾਂ ਦੀ ਜਿਹੜੀ ਮਹਾਮਾਈ ਦੇ ਦਰਬਾਰ ਦੇ ਵਿੱਚ ਜਿਹੜੀ ਹੈ ਉਹ ਮਨੋਕਾਮਨਾ ਪੂਰੀ ਹੁੰਦੀ ਹੈ। ਬਸ ਇਹ ਆ ਵੀ ਤੁਹਾਡੀ ਨੀਅਤ ਜਿਹੜੀ ਹੈ ਉਹ ਸੱਚੀ ਹੋਣੀ ਚਾਹੀਦੀ ਹੈ। ਸੱਚੀ ਨੀਅਤ ਤੋਂ ਦਰਬਾਰ ਦੇ ਵਿੱਚ ਪਹੁੰਚ ਕੇ ਤੁਸੀਂ ਆਪਣੀ ਹਾਜ਼ਰੀ ਲਵਾਓ ਤੇ ਤੁਹਾਡੀ ਹਰ ਮਨੋਕਾਮਨਾ ਜਿਹੜੀ ਹੈ ਉਹ ਜ਼ਰੂਰ ਪੂਰੀ ਹੁੰਦੀ ਹੈ। ਤੇ ਅਸੀਂ ਵੀ ਇੱਥੇ ਨਤਮਸਤਕ ਹੋਣ ਵਾਸਤੇ ਆਏ ਹਾਂ। ਨਾਲ ਦੀ ਨਾਲ ਜਿਹੜਾ ਆ ਅਸੀਂ ਇੱਥੇ ਵਿਰਾਮ ਲੈਂਦੇ ਹਾਂ। ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਤੁਸੀਂ ਦੇਖਦੇ ਪਏ ਹੋ DPC Punjabi, ਕੈਮਰਾਮੈਨ ਰਜਤ ਦੇ ਨਾਲ। ਧੰਨਵਾਦ।